ਡੇਰਾ ਬਾਬਾ ਨਾਨਕ ਦੇ ਵਿੱਚ ਤੁਸੀਂ ਬੰਨ ਨੂੰ ਅ, ਪਿੰਡ ਠੇਠਰਕੇ ਦੇ ਲਾਗੇ ਮੁੜ ਉਸਾਰਨ ਦੀ ਸੇਵਾ ਚੱਲ ਰਹੀ ਆ। ਸਾਡੀ ਖੁਸ਼ੀ ਦੀ ਹੈਰਾਨੀ ਦੀ ਉਦੋਂ ਹੱਦ ਨਾ ਰਹੀ ਜਦੋਂ ਆਹ ਬਜ਼ੁਰਗਾਂ ਨੂੰ ਅਸੀਂ ਪੁੱਛਿਆ ਕਿ ਤੁਸੀਂ ਸੇਵਾ ਕਰਨ ਕਿੱਥੋਂ ਆਏ ਹੋ, ਤੇ ਕਹਿੰਦੇ ਸਾਡਾ ਪਿੰਡ ਕੋਟ ਦੁੰਨਾ। ਤੇ ਜਦੋਂ ਇਹਨਾਂ ਨੇ ਕੋਟ ਦੁੰਨੇ ਦਾ ਲਿਆ ਨਾ, ਤਾਂ ਅਸੀਂ ਕਿਹਾ ਬਜ਼ੁਰਗੋ, ਉਹ ਤਾਂ ਭਾਨੇ ਸਿੱਧੂ ਦਾ ਪਿੰਡ ਆ। ਤੇ ਬੜੀ ਖੁਸ਼ੀ ਹੋਈ ਕਿ ਬਜ਼ੁਰਗ ਕਹਿੰਦੇ ਕਿ ਮੈਂ ਉਸੇ ਭਾਨੇ ਸਿੱਧੂ ਦਾ ਪਿਤਾ ਵਾਂ। ਇਹ ਨੇ ਸਰਦਾਰ ਜੀ ਜਿਹੜੇ ਆ ਬਿੱਕਰ ਸਿੰਘ ਜੀ,
ਸਾਡੇ ਦਾਦੇ ਦਾ ਨਾਮ ਮਸ਼ਹੂਰ ਹੈ ਜੀ ਕਰਤਾਰ ਚੇਅਰਮੈਨ।
ਇਹ ਨੇ ਭਾਨਾ ਸਿੱਧੂ ਦੇ ਪਿਤਾ ਜੀ ਸਰਦਾਰ ਬਿੱਕਰ ਸਿੰਘ ਜੀ। ਬਿੱਕਰ ਸਿੰਘ ਜੀ, ਤੁਸੀਂ ਕਦੋਂ ਇੱਥੇ ਆਏ ਹੋ?
ਸਾਨੂੰ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ। ਇਹ ਟਰੈਕਟਰ ਆਪਣਾ ਲੈ ਕੇ ਆਏ ਤੇ ਤੁਸੀਂ ਇਹ ਗੱਲ ਜ਼ਾਹਰ ਕਰ ਦਿੱਤੀ, ਤੁਸੀਂ ਇਹ ਜਿਹੜਾ ਨਾ ਇੱਕ ਹੱਥ ਦੇ ਸਰੋਂ ਜਮਾ ਕੇ ਦੱਸ ਦਿੱਤੀ ਕਿ ਜੇ ਤੁਹਾਡਾ ਪੁੱਤ ਏਜੰਟਾਂ ਤੋਂ ਲੁੱਟੇ ਜਾਣ ਵਾਲੇ ਲੋਕਾਂ ਵਾਸਤੇ ਲੜਦਾ ਤੇ ਦਰਿਆ ਰਾਵੀ ਵੱਲੋਂ ਲੁੱਟੇ ਹੋਏ ਲੋਕਾਂ ਲਈ ਭਾਨੇ ਸਿੱਧੂ ਦਾ ਪਿਤਾ ਲੜ ਰਿਹਾ।
ਆਪਣਾ। ਹਾਂਜੀ ਹਾਂਜੀ ਹਾਂ, ਸੇਵਾ ਕਰਦਾ ਜੀ ਫਿਰ।
ਇਹ ਤੋਂ ਵੱਡੀ ਸੇਵਾ ਕੀ ਹੋ ਸਕਦੀ ਇਸ ਪਰਿਵਾਰ ਦੀ? ਤੇ ਭਾਨਾ ਸਿੱਧੂ ਕਿੱਥੇ ਆ?
ਭਾਨਾ ਸਿੱਧੂ ਜੀ ਉਹ ਬਾਰਾਂ ਕਿਹੜਾ ਮੈਂ ਨਾਂ ਭੁੱਲ ਜਾਂਦਾ ਜੀ।
ਇਹ ਉੱਥੇ ਘੋਨੇਵਾਲ
ਆ ਜਿੱਥੇ ਕੋਠੀ ਡਿੱਗੀ ਹੈ ਉੱਥੇ ਨੇ।
ਜਿੱਥੇ ਕੋਠੀ ਡਿੱਗੀ ਆ।
ਹਾਂ, ਜਿੱਥੇ ਕੋਠੀ ਡਿੱਗੀ ਹੈ ਉੱਥੇ ਨੇ ਉਹ। ਐ ਇੱਥੇ ਨਹੀਂ ਜੀ ਮੈਨੂੰ ਪਤਾ ਆਇਆ ਕਿ ਨਾ।
ਤੇ ਭਾਨਾ ਸਿੱਧੂ ਇੱਥੇ ਵੀ ਆਇਆ ਸੀ? ਇੱਥੇ ਦਾ ਨਹੀਂ ਪਤਾ।
ਹੁਣ ਜਿੰਨੇ ਦਿਨ ਆਏ ਸੀ ਹੁਣ ਨਹੀਂ ਆਇਆ ਹੋਰ, ਉੱਥੇ ਜ਼ਰੂਰ ਆਇਆ ਹੋਇਆ।
ਅੱਛਾ,
ਹਾਂ, ਹੁਣ ਉਰੇ ਨਹੀਂ ਆਇਆ, ਐਵੇਂ ਝੂਠ ਮਾਰੇ ਦਾ ਪਿਆ।
ਫਿਰ ਕਿੰਨੇ ਕੁ ਟਰੈਕਟਰ ਆਏ ਆ ਤੁਹਾਡੇ ਏਰੀਏ ਤੋਂ?
ਟਰੈਕਟਰ ਸਾਡੇ ਪਿੰਡੋਂ ਜੀ ਤੇ ਸੋਲਾਂ ਟਰੈਕਟਰ ਤਾਂ ਉਹ ਤੋਂ ਨੇ, ਚੰਦ ਭਾਨ ਤੋਂ।
ਚੰਦ ਭਾਨ ਤੋਂ ਸੋਲਾਂ।
ਹਾਂਜੀ।
ਤੁਹਾਡਾ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਸਾਡਾ ਜ਼ਿਲ੍ਹਾ ਜੀ ਬਰਨਾਲਾ।
ਬਰਨਾਲਾ।
ਬਰਨਾਲਾ ਬਰਨਾਲਾ।
ਬਰਨਾਲਾ ਆ। ਤੁਹਾਡੇ ਹੋਰ ਵੀ ਆਏ ਆ?
ਸਾਡੇ ਸਾਡੇ ਦਸ ਟਰੈਕਟਰ ਸਾਡੇ ਕੋਟ ਦੇ ਨੇ, ਕੋਟ ਦੁੰਨੇ ਤੋਂ ਸਾਡੇ ਦਸ।
ਕੁਤਬੇ ਤੋਂ ਵੀ ਆਏ ਆ। ਦਸ ਟਰੈਕਟਰ ਆ। ਤੇ ਇੱਥੇ ਫਿਰ ਜਿਹੜੀ ਇਹ ਸੇਵਾ ਕੌਣ ਨਿਭਾ ਰਿਹਾ ਵਾ?
ਸੇਵਾ ਜੀ ਅਸੀਂ ਆਪ ਦੀ ਤੇਲ ਪਾਉਂਦੇ ਹਾਂ, ਆਪ ਦੀ ਟਰੈਕਟਰ।
ਆਪਣੇ ਟਰੈਕਟਰ ਤੇ ਆਪਣੇ ਤੇਲ ਤੇ ਪ੍ਰਸ਼ਾਦਾ ਪਾਣੀ ਤੁਹਾਨੂੰ ਕੌਣ ਛਕਾਉਂਦਾ?
ਹਾਂਜੀ ਹਾਂਜੀ ਹਾਂ। ਸਭ ਪ੍ਰਸ਼ਾਦਾ ਪਾਣੀ ਜੀ ਉਹ ਸਰਪੰਚ ਦੇ ਸਕਦੇ ਆ, ਉਹ ਉੱਥੇ ਆਹ ਪਿੰਡ 'ਚ ਕੋਠੀ ਹੈ ਜੀ।
ਅੱਛਾ,
ਹਾਂਜੀ, ਹਰਿਆਣੇ ਤੋਂ ਰਹਿੰਦਾ ਉਹ। ਹਾਂ, ਬਸ ਸਾਰਾ ਕੁਛ ਪ੍ਰਸ਼ਾਦਾ ਪਾਣੀ ਉਹਦੇ ਹੀ ਛਕਦੇ ਆ, ਉਹਨੇ ਹੀ ਨਹਾਉਂਦੇ ਧੋਂਦੇ ਆ।
ਹਰਿਆਣੇ ਕੋਲ। ਅੱਛਾ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ?
ਹਾਂ, ਸਾਨੂੰ ਕੋਠੀ ਸਮਾ ਛੱਡੀ ਹੋਈ।
ਆ ਕੈਮਰੇ ਵੱਲ ਨੂੰ ਜਰਾ ਧਿਆਨ ਕਰਕੇ ਦੱਸੋ, ਕੀ ਚਾਹੁੰਦੇ ਹੋ ਤੁਸੀਂ ਵੀ ਇੱਥੇ ਕਿਹੜੀ ਕਿਹੜੀ ਲੋੜ ਆ ਹੋਰ?
ਹੋਰ ਤਾਂ ਜੀ ਤੇਲ ਤੇ ਬਸ ਆਹ ਟਰੈਕਟਰਾਂ ਦੀ ਲੋੜ ਆ, ਤੇਲ ਦੀ ਲੋੜ ਆ, ਕਦੇ ਟਰੈਕਟਰ ਵੀ ਆਈ ਜਾਂਦੇ ਤੇ ਹਲੇ ਡੰਗ ਚੱਲੀ ਜਾਂਦਾ ਵੀ ਤੇਲ ਤੇ ਟਰੈਕਟਰਾਂ ਦੀ ਲੋੜ ਆ, ਹੋਰ ਕਾਸੇ ਦੀ ਲੋੜ ਨਹੀਂ ਇੱਥੇ। ਹਾਂਜੀ।
ਸੋ ਸਰਦਾਰ ਬਿੱਕਰ ਸਿੰਘ ਜੀ ਦੁੰਨੇਕੇ ਵਾਲੇ ਕਹਿੰਦੇ ਆ ਵੀ ਇੱਥੇ ਟਰੈਕਟਰ ਵੱਧ ਤੋਂ ਵੱਧ ਲੈ ਕੇ ਆਓ, ਤੇਲ ਦੀ ਸੇਵਾ ਨਿਭਾਓ। ਡੇਰਾ ਬਾਬਾ ਨਾਨਕ ਦੇ ਪਿੰਡ ਠੇਠਰਕੇ ਤੇ ਕੋਲੋਂ ਕੁਲਦੀਪ ਸਿੰਘ ਜਾਫਲਪੁਰ, ਕਲਮ ਨਬਜ ਪੰਜਾਬ ਦੀ ਲਈ।